ਪੰਜ ਸੂਟਾਂ ਦੇ ਮਗਰ ਇੱਕ ਸੂਟ ਫ੍ਰੀ ਚ ਬਣੂਗਾ ਤੁਹਾਡੇ ਲਈ।
ਲਓ ਜੀ, ਪੰਜ ਸੂਟ ਜੇ ਤੁਸੀਂ ਸਟਿਚ ਕਰਾਉਣੇ ਦੋਗੇ ਤਾਂ ਇੱਕ ਸੂਟ ਤੁਹਾਨੂੰ ਫ੍ਰੀ।
ਫ੍ਰੀ ਚ।
ਕੋਈ ਵੀ ਸੂਟ ਹੋਵੇ ਨਾ, ਕਿਸੇ ਤਰ੍ਹਾਂ ਦਾ ਵੀ ਸੂਟ ਹੋਵੇ, ਜੇ ਤੁਸੀਂ ਪੰਜ ਸਟਿਚ ਕਰਾਓਗੇ ਤਾਂ ਇੱਕ ਸੂਟ ਦੀ ਸਿਲਾਈ ਬਿਲਕੁਲ ਫ੍ਰੀ ਹੈ।
ਕੋਈ ਸੂਟ ਵੀ ਹੋਵੇ, ਬਿਲਕੁਲ ਫ੍ਰੀ ਹੈ।
ਤੇ ਵੀਡੀਓ ਸ਼ੇਅਰ ਕਰਕੇ ਤੁਹਾਨੂੰ ਇਹ ਆਫਰ ਮਿਲਣੀ ਹੈ। ਲਓ ਜੀ, ਅੱਜ ਮੋਗੇ ਸ਼ਹਿਰ ਅੰਕਿਤ ਵੀਰ ਕੋਲੇ ਆਏ ਆ। ਸੋ ਇਹਨਾਂ ਕੋਲੇ ਬਹੁਤ ਹੀ ਵਧੀਆ ਸਿਲਾਈ ਕਢਾਈ ਕਰਦੇ ਨੇ ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਕਿੱਦਾਂ ਕਿੱਦਾਂ ਦੇ ਸੂਟ ਬਣਾਉਂਦੇ। ਹਾਂਜੀ ਅੰਕਿਤ, ਕੀ ਹਾਲ ਚਾਲ?
ਠੀਕ ਹੈ ਜੀ, ਵਧੀਆ, ਫਸਟ ਕਲਾਸ।
ਕਿੱਦਾਂ ਦੀ ਸਿਲਾਈ ਕਢਾਈ ਕਰਦੇ ਹੋ?
ਜੀ, ਤੁਸੀਂ ਜਿਹੜਾ ਵੀ ਮਰਜ਼ੀ ਸਿਲਾਈ ਕਰਾ ਸਕਦੇ ਹੋ ਸਾਡੇ ਕੋਲ, ਵੈਸਟਰਨ ਡਰੈਸ,
ਜੀ,
ਫਰੋਕ ਸੂਟ, ਸਰਾਰਾ ਸੂਟ, ਗਰਾਰਾ ਸੂਟ, ਲਹਿੰਗਾ ਚੋਲੀ, ਜਿਹੜਾ ਵੀ ਮਰਜ਼ੀ ਡਿਜ਼ਾਈਨ ਦੁਨੀਆ ਦਾ ਕੋਈ ਵੀ ਲਿਆਓ ਲੇਡੀ ਸੂਟ ਦੇ ਅੰਦਰ, ਆਪਾਂ ਸਾਰੇ ਬਣਾਉਂਦੇ ਆ।
ਅੱਜ ਕੱਲ ਜਿਵੇਂ ਫੋਟੋਆਂ ਦਾ ਟ੍ਰੈਂਡ ਆ, ਅੱਜ ਕੱਲ ਅਗਲਾ ਕਹਿੰਦਾ ਮੈਨੂੰ ਇਦਾਂ ਦਾ ਫੋਟੋ ਵਾਲਾ ਹੀ ਸੂਟ ਚਾਹੀਦਾ, ਤੇ ਸੇਮ ਬਣਾ ਦੋਗੇ?
ਹਾਂਜੀ ਹਾਂਜੀ, ਜਿਹੜਾ ਮਰਜ਼ੀ ਤੁਸੀਂ ਫੋਟੋ ਲਿਆਓ, ਪਿਕ ਦਿਖਾ ਕੇ ਤੁਸੀਂ ਸੇਮ ਟੂ ਸੇਮ ਬਣਵਾ ਸਕਦੇ ਹੋ।
ਲਓ ਜੀ, ਕਿਸੇ ਤਰ੍ਹਾਂ ਦੀ ਵੀ ਸਿਲਾਈ ਕਰਾਉਣੀ ਹੋਵੇ, ਕਿੱਦਾਂ ਦਾ ਵੀ ਸ਼ਰਾਰਾ, ਗਰਾਰਾ, ਕਿੱਦਾਂ ਦੀ ਵੀ ਸਲਵਾਰ, ਪੰਜਾਬੀ ਸੂਟ, ਜਿੱਦਾਂ ਦਾ ਵੀ ਤੁਸੀਂ ਤਿਆਰ ਕਰਵਾਉਣਾ ਹੋਵੇ, ਇਹ ਵੀਰ ਤੋਂ ਤੁਸੀਂ ਕਰਵਾ ਸਕਦੇ ਹੋ।
ਤੁਸੀਂ ਲਾਈਨਿੰਗ ਲਵਾ ਕੇ ਬਣਾਉਣੇ ਆ, ਸਰਾਰਾ ਸੂਟ, ਗਰਾਰਾ ਸੂਟ, ਜਿਹੜੇ ਵੀ ਮਰਜ਼ੀ ਚੀਜ਼, ਯਾਨੀ ਕਿ ਲਹਿੰਗਾ ਚੋਲੀ ਆਪਾਂ ਬਣਾਉਂਦੇ ਆ ਜਾਂ ਕੋਈ ਵੈਸਟਰਨ ਡਰੈਸ ਵਗੈਰਾ ਬਣਾਉਂਦੇ ਆ, ਆਪਾਂ ਸਾਰੇ ਬਣਾਉਂਦੇ ਆ ਜੀ। ਜਿਹੜਾ ਆਟੋਮੈਟਿਕ ਸਾਰੇ ਚੀਜ਼, ਤੁਹਾਨੂੰ ਕਹਿਣ ਦੀ ਲੋੜ ਨਹੀਂ।
ਤੇ ਲੈਸ਼ ਵਗੈਰਾ ਵੀ ਤੁਸੀਂ ਆਪਦੇ ਕੋਲੋਂ?
ਤੁਸੀਂ ਤੁਹਾਡੀ ਜਿੱਦਾਂ ਦੀ ਤੁ- ਤੁਹਾਨੂੰ ਪਸੰਦ ਹੈ, ਤੁਸੀਂ ਆਪਦੇ ਲਾਈਕ ਦੱਸਦੇ ਆ ਕਿ ਬਈ ਅਸੀਂ ਇਸ ਤਰ੍ਹਾਂ ਦੇ ਪਾਉਂਦੇ ਆ, ਉਸ ਤਰ੍ਹਾਂ ਦੇ ਆਪਾਂ ਪੂਰੇ ਬਣਾਉਂਦੇ ਆ ਜੀ।
ਜੀ। ਲਓ ਜੀ, ਪੂਰੀ ਫਿਟਿੰਗ ਵਾਲਾ ਵਧੀਆ ਸੂਟ ਬਣਾਉਂਦੇ ਆ, ਜਿੱਦਾਂ ਦਾ ਵੀ ਅੱਜ ਕੱਲ ਭੈਣਾਂ ਦਾ ਟ੍ਰੈਂਡ ਆ ਹਨਾ, ਜਿੱਦਾਂ ਦੇ ਵੀ ਉਹਨਾਂ ਨੂੰ ਇੰਸਟਾਗ੍ਰਾਮ ਵਾਲੇ ਪੀਸ ਹੁੰਦੇ ਆ ਜਾਂ ਜਿੱਦਾਂ ਦੇ ਵੀ ਤੁਸੀਂ ਸਿਲੈਕਟਡ ਪੀਸ ਸਿਲਾਈ ਕਰਾਉਣੇ ਚਾਹੁੰਦੇ ਹੋ, ਤਾਂ ਇਹਦੀ ਕੋਈ ਆਪਾਂ ਪ੍ਰਮੋਸ਼ਨ ਨਹੀਂ ਕਰ ਰਹੇ।
ਫਿਟਿੰਗ ਦੀ
ਇਹ ਵੀਰ ਨਾਲ ਆਪਣਾ ਪਿਆਰ ਆ ਪਿਛਲੇ ਲੰਬੇ ਸਮੇਂ ਤੋਂ। ਸੋ ਜਿੰਨੇ ਵੀ ਆਪਾਂ ਸਾਰੇ ਸੂਟ ਸਟਿਚ ਕਰਾਉਂਦੇ ਆ ਤੇ ਸਾਰੇ ਇਹਨਾਂ ਕੋਲੋਂ ਹੀ ਕਰਵਾਉਂਦੇ ਆ।
ਦੁਨੀਆ ਦੇ ਜਿਹੜਾ ਮਰਜ਼ੀ ਡਿਜ਼ਾਈਨ ਤੁਸੀਂ ਲੇਡੀ ਸੂਟ ਦੇ ਲਿਆ ਕੇ ਜਾਂ ਫੋਟੋ ਦਿਖਾ ਕੇ ਤੁਸੀਂ ਬਣਵਾ ਸਕਦੇ ਹੋ। ਸੂਟ ਦੀ ਪੂਰੀ ਫਿਟਿੰਗ ਦੀ ਫੁੱਲ ਗਾਰੰਟੀ ਹੋਣਗੇ।
ਜੀ।
ਤੁਸੀਂ ਪਾ ਕੇ ਟਰਾਈ ਕਰਕੇ ਸਾਡੇ ਕੋਲ ਇੱਕ ਇੱਕ ਸੂਟ ਫਿਰ ਲੈ ਕੇ ਜਾਣੇ ਆ।
ਟਾਈਮ ਜਿਵੇਂ ਅੱਜ ਕੱਲ੍ਹ ਹੁੰਦੇ ਆ ਹਨਾ, ਕਈ ਬੁਟੀਕ ਵਾਲੇ ਆ, ਉਹ ਟਾਈਮ ਬਹੁਤ ਲੈ ਲੈਂਦੇ ਆ। ਆਪਾਂ ਕਿੰਨੇ ਕੁ ਟਾਈਮ ਦੇ ਵਿੱਚ ਅਗਲਿਆਂ ਨੂੰ ਰੈਡੀ ਕਰ ਦਾਂਗੇ?
ਆਪਾਂ ਯਾਨੀ ਅਰਜੈਂਟ ਵੀ ਬਣਾ ਦਾਂਗੇ ਤੇ ਦੋ ਚਾਰ ਦਿਨਾਂ, ਹਫਤੇ ਦੇ ਅੰਦਰ ਚ ਸੂਟ ਜਿੰਨੇ ਵੀ ਮਰਜ਼ੀ ਹੋਣ, ਪੰਜਾਹ ਹੋਣ, ਸੌ ਹੋਣ, ਸਾਰੇ ਬਣਾ ਦਾਂਗੇ, ਕਿਉਂਕਿ ਮੇਰੇ ਕੋਲ ਕਾਰੀਗਰ ਕਾਫੀ ਹੈਗੇ ਆ। ਸਾਰੇ ਕਾਰੀਗਰ ਬਾਹਰ ਦੇ ਮੁਸਲਮਾਨ ਕਾਰੀਗਰ ਆ।
ਠੀਕ ਆ।
ਤੇ ਸਾਰੇ ਕਾਰੀਗਰ, ਆਪਾਂ ਕੁੜੀਆਂ ਤੋਂ ਕੰਮ ਨਹੀਂ ਕਰਾਉਂਦੇ ਆ, ਆਪਣੇ ਕੋਲ ਸਾਰੇ ਮੁੰਡੇ ਰੱਖੇ ਹੋਏ ਆ।
ਲਓ ਜੀ, ਮੁੰਡੇ ਕਾਰੀਗਰ ਵੀ ਪੂਰੇ ਟੌਪ ਦੇ ਆ। ਇਹ ਨਹੀਂਗੇ ਵੀ ਕੋਈ ਐਵੇਂ ਹੀ ਆ ਕਿਸੇ ਨੂੰ ਫੜਾ ਕੇ ਸੂਟ ਸਿਲਾਈ ਹੋ ਜਾਊਗਾ ਨਾ, ਪੂਰੇ ਟੌਪ ਦੇ ਇਹਦੇ ਕੋਲੇ ਕਾਰੀਗਰ ਆ।
ਆਪ- ਆਪਣੀ ਕਟਿੰਗ ਸਟਿਚਿੰਗ ਸਾਰੇ ਆਪਦੀ ਹੋਊਗੀ, ਕਿਸੇ ਨੇ ਬਾਹਰ ਨਹੀਂ ਕੁਝ ਬਣਦਾ।
ਠੀਕ ਆ।
ਬਾਕੀ ਸਾਰੇ ਆਪਣੇ ਬੁਟੀਕ ਦੇ ਅੰਦਰ ਹੀ ਬਣਦਾ ਜੀ।
ਇਸੇ ਬੁਟੀਕ ਦੇ ਅੰਦਰ ਹੀ ਸਾਰਾ ਕੁਝ ਤਿਆਰ ਹੁੰਦਾ, ਆਪਣੇ ਹੀ ਕਾਰੀਗਰ ਆ। ਸੋ ਜੇ ਕਿਸੇ ਵੀ ਐਨ ਆਰ ਆਈ ਭੈਣਾਂ ਨੇ ਹਨਾ ਬਾਹਰ ਬੈਠੀਆਂ, ਕੋਈ ਆਪਣਾ ਨਾਪ ਦੇ ਸਕਦੇ ਆ ਤਾਂ ਤੁਸੀਂ ਉਵੇਂ ਵੀ ਭੇਜ ਵੀ ਸਕਦੇ ਹੋ ਬਾਹਰ?
ਹਾਂਜੀ ਹਾਂਜੀ, ਕੋਰੀਅਰ ਥਰੂ ਵੀ ਭੇਜ ਸਕਦੇ ਆ, ਆਨਲਾਈਨ ਵੀ ਮੰਗਾਉਣਾ ਚਾਹੇ ਤਾਂ ਆਪਾਂ ਭੇਜ ਸਕਦੇ ਆ।
ਲਓ ਜੀ।
ਆਪਣਾ ਇਹ ਮੋਗਾ ਕਲੋਥ ਕੈਂਪ ਕਲੋਥ ਮਾਰਕੀਟ, ਗਲੀ ਨੰਬਰ ਤਿੰਨ, ਸ਼ਾਪ ਨੰਬਰ ਇੱਕ, ਅੰਕਿਤ ਡਿਜ਼ਾਈਨਰ ਬੁਟੀਕ, ਮੋਗਾ।
ਲਓ ਜੀ, ਤੁਸੀਂ ਵੱਧ ਤੋਂ ਵੱਧ ਵਿਜ਼ਿਟ ਕਰਿਆ ਜੋ। ਜਿਵੇਂ ਹੁਣ ਅੱਗੇ ਸੀਜ਼ਨ ਆ ਰਿਹਾ ਵਿਆਹਾਂ ਦਾ, ਠੀਕ ਆ, ਪਾਰਟੀ ਵਗੈਰਾ ਆਉਣੇ ਆਪਣੇ, ਤਾਂ ਬਹੁਤ ਹੀ ਵਧੀਆ ਸਟਿਚ ਸੂਟ ਕਰਦਾ। ਤੇ ਇੱਕ ਵਾਰੀ ਆਪਾਂ ਦਿਖਾ ਵੀ ਦਿੰਨੇ ਸੂਟ ਜਿਹਦੇ ਸਟਿਚ ਹੋਇਆ।
ਆ ਲਓ ਜੀ, ਆ ਦੇਖੋ ਆਪਣਾ ਯਾਨੀ ਇਹ ਜੈਕਟ ਵਾਲੇ ਸੂਟ ਬਣੇ ਹੋਏ ਆ, ਠੀਕ ਹੈ ਜੀ। ਇਹ ਬਣੇ ਡਬਲ ਪਾਈਪਿੰਗ, ਡਬਲ ਪਾਈਪਿੰਗ ਲੱਗੀ ਹੋਈ ਹੈ ਤੇ ਬੈਕ ਜਿੱਪਰ ਲੱਗੀ ਹੋਈ ਹੈ, ਠੀਕ ਹੈ ਜੀ।
ਜੀ।
ਆਪਣੇ ਯਾਨੀ ਕਿ ਬੈਕ ਫਰੰਟ ਗਲੇ ਬੁਕਰਮ ਦੀ ਹੋਣਗੇ। ਤੇ ਆਹ ਦੇਖੋ ਜੀ, ਇਹ ਆਪਾਂ ਇਸ ਤਰ੍ਹਾਂ ਡਿਜ਼ਾਈਨਿੰਗ ਪਾਇਆ ਹੋਇਆ ਹੈ ਲੈਸ ਦੀ ਤੇ ਨਾਲ ਬਟਨਾਂ ਵਾਲੇ ਡਿਜ਼ਾਈਨ ਬਣੀ ਹੋਈ ਹੈ। ਬਾਕੀ ਜਿੱਦਾਂ ਦੇ ਕਸਟਮਰ ਦੱਸ ਕੇ ਜਾਂਦੇ, ਆਪਾਂ ਉੱਦਾਂ ਦੇ ਕੰਮ ਕਰੀਦੇ ਹੈ।
ਲਓ ਜੀ, ਜਿੱਦਾਂ ਦੀ ਵੀ ਕਸਟਮਰ ਦੀ ਚੁਆਇਸ ਹੁੰਦੀ ਆ, ਸੋ ਵੀਰ ਉਦਾਂ ਦੇ ਹੀ ਕੱਪੜੇ ਤਿਆਰ ਕਰ ਦਿੰਦਾ। ਤੇ ਅੱਜ ਕੱਲ ਭੈਣਾਂ ਜਿਵੇਂ ਵੀ ਟ੍ਰੈਂਡਿੰਗ ਵਾਲੇ ਸੂਟ ਆ ਹਨਾ, ਸਾਰੇ ਇਹ ਵੀਰ ਆਪਣਾ ਬਹੁਤ ਹੀ ਵਧੀਆ ਬਣਾ ਕੇ ਦਿੰਦਾ ਤੇ ਜਿਹੜਾ ਆਪਣਾ ਰੇਟ ਵੀ ਹੋਊਗਾ ਉਹ ਵੀ ਬਾਜ਼ਾਰ ਨਾਲੋਂ ਬਹੁਤ ਘੱਟ ਹੋਊਗਾ। ਠੀਕ ਹੈ, ਤਿਆਰ ਕਰਕੇ ਦਿੰਦਾ।
ਫਿਟਿੰਗ ਦੀ ਪੂਰੀ ਪੂਰੀ ਗਾਰੰਟੀ ਹੋਣਗੇ ਜੀ।
ਜੀ।
ਤੁਸੀਂ ਸਾਰੇ ਆਓ, ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰੇ ਆਓ ਸਾਡੇ ਕੋਲ ਤੇ ਜ਼ਰੂਰ ਸਿਲਾ ਕੇ ਦੇਖੋ। ਇੱਕ ਸੂਟ ਤੁਸੀਂ ਸਿਲਾਓ, ਤੁਹਾਨੂੰ ਵਧੀਆ ਲੱਗਿਆ ਤਾਂ ਸਿਲਾਇਓ, ਨਾ ਲੱਗੇ ਤਾਂ ਨਾ ਸਿਲਾਇਓ।
ਜੀ, ਤੇ ਜਿਹੜਾ ਮੰਨ ਕੇ ਚੱਲ ਵੀ ਆਪਣੀ ਇਹ ਵੀਡੀਓ ਸ਼ੇਅਰ ਕਰਕੇ ਆਊਗੀ ਭੈਣ, ਉਹਦੇ ਵਾਸਤੇ ਆਪਾਂ ਕੀ ਆਫਰ, ਕੀ ਡਿਸਕਾਊਂਟ ਦਵਾਂਗੇ? ਲਓ ਜੀ, ਇਹ ਭਾਵੇਂ ਦੇਵੇ ਨਾ ਦੇਵੇ, ਤੁਸੀਂ ਇੱਕ ਵੀਡੀਓ ਸ਼ੇਅਰ ਕਰਨੀ ਆ ਤੇ ਇਹ ਵੀਰ ਕੋਲੇ ਆ ਜਾਣਾ, ਠੀਕ ਆ, ਤੇ ਤੁਹਾਨੂੰ ਫੁੱਲ ਡਿਸਕਾਊਂਟ ਮਿਲੂਗਾ।
ਪੰਜ ਸੂਟਾਂ ਦੇ ਮਗਰ ਇੱਕ ਸੂਟ ਫ੍ਰੀ ਚ ਬਣੂਗਾ ਤੁਹਾਡੇ ਲਈ।
ਲਓ ਜੀ, ਪੰਜ ਸੂਟ ਜੇ ਤੁਸੀਂ ਸਟਿਚ ਕਰਾਉਣੇ ਦੋਗੇ ਤਾਂ ਇੱਕ ਸੂਟ ਤੁਹਾਨੂੰ ਫ੍ਰੀ।
ਫ੍ਰੀ ਚ।
ਕੋਈ ਵੀ ਸੂਟ ਹੋਵੇ ਨਾ, ਕਿਸੇ ਤਰ੍ਹਾਂ ਦਾ ਵੀ ਸੂਟ ਹੋਵੇ, ਜੇ ਤੁਸੀਂ ਪੰਜ ਸਟਿਚ ਕਰਾਓਗੇ ਤਾਂ ਇੱਕ ਸੂਟ ਦੀ ਸਿਲਾਈ ਬਿਲਕੁਲ ਫ੍ਰੀ ਹੈ।
ਕੋਈ ਸੂਟ ਵੀ ਹੋਵੇ, ਬਿਲਕੁਲ ਫ੍ਰੀ ਹੈ।
ਤੇ ਵੀਡੀਓ ਸ਼ੇਅਰ ਕਰਕੇ ਤੁਹਾਨੂੰ ਇਹ ਆਫਰ ਮਿਲਣੀ ਹੈ। ਪੰਜਾਂ ਸੂਟਾਂ ਮਗਰ ਵੀਡੀਓ ਸ਼ੇਅਰ ਕੀਤੀ ਹੋਵੇ ਤੇ ਪੰਜ ਸੂਟ ਦਿੱਤੇ ਹੋਣ ਤੇ ਇੱਕ ਸੂਟ ਫ੍ਰੀ। ਠੀਕ ਹੋ ਗਿਆ।
Okay, done.